ਅੱਜ ਜਿਹੜਾ ਮੈਂ ਡੈਨੀ ਜੀ ਦੇ ਸਕੂਟੀ ਲੀਡਰਸ਼ਿਪ ਆਈਆ ਉਹ ਅਸੀਂ ਇਲੈਕਸ਼ਨਾਂ ਦੇ ਮੁਤਲਕ ਆਏ ਹਾਂ ਸਾਰੇ ਕਾਂਗਰਸ ਪਾਰਟੀ ਦੇ ਜਿਹੜੇ ਮੁੱਢਲੇ ਕਤਾਰ ਦੇ ਆਗੂ ਸਾਹਿਬ ਅੱਜ ਉਹਨਾਂ ਨਾਲ ਮੀਟਿੰਗ ਹੋਈ ਹੈ ਉਹਨਾਂ ਤੋਂ ਸੁਝਾਅ ਤੇ مشوره ਲਈ ਗਏ ਹੈ ਕਿ ਉਹਨਾਂ ਵੇ ਸਮਝ ਕੇ ਕਿਸ ਪ੍ਰਕਾਰ ਅਸੀਂ ਇਲੈਕਸ਼ਨ ਲੜਨਾ ਹੈ ਉਹਨਾਂ ਸਾਰਿਆਂ ਨੇ ਆਪਣੀ ਆਪਣੀ رائے ਦਿੱਤੀ ਹੈ ਆਦੇ ਮੁਤਾਬਕ ਸਰਵੇ ਦੇ ਮੁਤਾਬਕ ਹੋਣ ਵਾਲੇ ਸਮੇਂ ਦੀ ਲੀਡਰਸ਼ਿਪ ਨਾਲ ਗੱਲਬਾਤ ਕਰਨ ਤੋਂ ਬਾਅਦ ਅਸੀਂ ਜਲਦ ਆਪਣਾ ਕੈਂਡੀਡੇਟ ਅਨਾਉਂਸ ਕਰਾਂਗੇ। ਔਰ ਸਾਡਾ ਜਿਹੜਾ ਕੈਂਡੀਡੇਟ ਹੈ ਕਹਿੰਿਆ ਨੇ ਇਹ ਵੀ ਕਿ ਸਾਫ਼ ਸੁਥਰਾ ਹੋਣਾ ਚਾਹੀਦਾ ਹੈ। ਇਸ ਪ੍ਰਕਾਰ ਦੋਵਾਂ ਪਾਰਟੀਆਂ ਦੇ ਕੈਂਡੀਡੇਟਾਂ ਦੇ ਇਲਜ਼ਾਮ ਲੱਗਦੇ ਐ ਚੰਗੀ ਸ਼ੋਭੀ ਵਾਲਾ ਕੈਂਡੀਡੇਟ ਹੋਣਾ ਚਾਹੀਦਾ ਹੈ। ਸੋ ਮੈਨੂੰ ਪੂਰਨ ਉਮੀਦ ਹੈ ਹਜੇ ਕੈਂਡੀਡੇਟ ਦੀ ਅਨਾਉਂਸਮੈਂਟ ਨਹੀਂ ਹੋਈ ਲੇਕਿਨ ਜਿਸ ਪ੍ਰਕਾਰ ਸਾਡੇ ਸਾਰੇ ਜਿਹੜੇ ਚਾਹਵਾਨ ਕੈਂਡੀਡੇਟ ਨੇ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਅਸੀਂ ਸਾਰੇ ਜੋ ਫੈਸਲਾ ਪਾਰਟੀ ਦਾ ਹੋਏਗਾ ਉਹ ਨੂੰ ਸਿਰ ਮੱਥੇ ਮੰਨਦੇ ਹੋਏ ਜੋ ਫੈਸਲਾ ਤੁਸੀਂ ਕਰੋਗੇ ਉਸੇ ਸਿਰੇ ਚੜਾਵਾਂਗੇ ਔਰ ਆ ਦੇ ਪਾਰੀ ਉੱਤਸਾਹ ਵੇਖਣ ਨੂੰ ਮਿਲਿਆ ਜਿੱਥੇ ਹਜੇ ਕੈਂਡੀਡੇਟ ਨਹੀਂ ਅਨਾਉਂਸ ਹੋਇਆ ਮੈਨੂੰ ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਤਰਨ ਤਰਨ ਦੇ ਲੋਕ ਮੂੜਾ ਫੋਣਗੇ ਪੰਜਾਬ ਦੀ ਰਾਜਨੀਤੀ 2027 ਨੂੰ ਜੋਗੀ ਵੈਸੇ ਜੋਰ ਪੱਛ ਅਤੇ ਪਾਰਟੀ ਦਾ ਬਾਏ ਇਲੈਕਸ਼ਨ ਆ ਕੇ ਲੇਕਿਨ ਕਈਆਂ ਹੀ ਫਤਵੇ ਐਸੇ ਆਉਂਦੇ ਆ ਜਿਸ ਨਾਲ ਫਿਰ ਆਉਣ ਵਾਲੀ ਰਾਜਨੀਤੀ ਦਾ ਮੋੜ ਬਦਲ ਜਾਂਦਾ ਹੈ ਔਰ ਮੈਨੂੰ ਪੂਰਨ ਅਮੀਰ ਹੈ ਆਕਾਲੀ ਦਲ ਦੇ ਵਿੱਚ ਵੀ ਬਹੁਤ ਪਾੜੀ ਉਥਲ ਪੁਥਲ ਹੈ ਕੈਂਡੀਡੇਟ ਉਹਨਾਂ ਦਾ ਬਾਹਰੋਂ ਆਇਆ ਹੈ ਔਰ ਉਹਦੇ ਵਿੱਚ ਵੀ ਗੈਂਗਸਟਰਾਂ ਨੂੰ ਬਹੁਤ ਜ਼ਿਆਦਾ ਵੱਡੀ ਤਰਜੀਹ ਦਿੱਤੀ ਗਈ ਹੈ ਜਿੱਥੇ ਅੱਜ ਪੂਰੇ ਪੰਜਾਬ ਦੇ ਵਿੱਚ ਗੈਂਗਸਟਰਾਂ ਤੋਂ ਲੋਕ ਪਰੇਸ਼ਾਨ ਤੇ 당ਣ ਨੇ ਔਰ ਜੇ ਪਾਰਟੀਆਂ ਇਹੋ ਜਿਹੇ ਪਰਿਵਾਰਾਂ ਨੂੰ ਤਰਜੀਹ ਦੇਣਗੀਆਂ ਤਾਂ ਇਹ ਗੱਲ ਬਹੁਤੀ ਚੰਗੀ ਨਹੀਂ ਹੈ ਔਰ ਦੂਜੇ ਪਾਸੇ ਪਾਰਟੀਆਂ ਤੋਂ ਕਿਸ ਤਰੀਕੇ ਦੇ ਨਾਲ ਇੰਦਰੋਂ ਇੰਦਰ ਇੰਦਰ ਜਿਹੜਾ ਸੱਤਾ ਦੇ ਵਿੱਚ ਪਰਵਰਤਨ ਦੀ ਗੱਲ ਹੋ ਰਹੀ ਹੈ ਨੌਜਵਾਨ ਪੀੜ੍ਹੀ ਨੂੰ ਇਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਕਿੰਨੀਆਂ ਸ਼ਖਸੀਅਤ ਦੇ ਲੋਕ ਹੋਣਗੇ ਜਿਹੜੇ ਆਕਤ ਨੂੰ ਵੇਖਦਿਆਂ ਹੋਇਆਂ ਆਪਣੇ ਈਮਾਨ ਬਦਲ ਲੈਂਦੇ ਆ। ਸੋ ਮੈਨੂੰ ਪੂਰਨ ਉਮੀਦ ਹੈ ਕਿ ਕਾਂਗਰਸ ਪਾਰਟੀ ਦੀ ਬੇਸ਼ੱਕ ਜਿਹੜਾ ਅੱਜ ਹੈ ਉਹ ਸਿੱਖੀ ਦਾ ਬੜਾ ਪ੍ਰਚਾਰ ਕਰਦਾ ਹੈ। ਸਿੱਖ ਸਦਾ ਕਾਦੇ ਬੜਾ ਚੱਲਦਾ ਹੈ ਮੈਂ ਉਹਨਾਂ ਦੇ ਅੱਗੇ ਸਿਰ ਝੁਕਾਉਣਾ ਹੈ। ਲੇਕਿਨ ਨਾਲ ਹੀ ਨਾਲ ਇਹ ਮਾਝੇ ਦੇ ਲੋਕ ਇਹ ਸਰਕੂਲਰ ਸੋਚ ਦੇ ਵੀ ਮਾਲਕ ਨੇ ਜਿਹੜੇ ਇੱਥੋਂ ਅਗਣੀ ਉਤਰੀ ਸਾਹਿਬ ਨੂੰ ਉਹਨਾਂ ਨੇ ਦਿਖਾਇਆ ਔਰ ਇਹ ਉਹਨਾਂ ਨੇ ਉਸ ਵੱਡੀ ਸੋਚ ਦਾ ਸਬੂਤ ਦਿੰਦਾ ਬੇਸ਼ੱਕ ਕਦੇ ਨਾ ਕਦੇ ਭਾਵੁਕ ਹੋ ਕੇ ਜਿਹੜੀ ਪੰਜਾਬ ਦੀ ਕੌਮ ਹੈ ਪੰਜਾਬ ਦੇ ਲੋਕ ਹੈ ਇਹ ਭਾਵੁਕ ਹੋ ਕੇ ਕੁਝ ਰਾਜਨੀਤਿਕ ਫੈਸਲੇ ਕਰ ਲੈਂਦੇ ਲੇਕਿਨ ਅਸਲ ਮੈਂ ਨੇ ਬਾਜੇ ਦੇ ਜਿਹੜੇ ਲੋਕ ਬੜੇ ਅਕਲਮੰਦ ਲੋਕ ਨੇ ਸਮਝਦਾਰ ਲੋਕ ਨੇ ਇਹ ਨਾਲ ਹੀ ਨਾਲ ਪੰਜਾਬ ਦੀ ਤਰੱਕੀ ਬਾਰੇ ਔਰ ਆਪਣੇ ਪੰਜਾਬ ਦੇ ਭਵਿੱਖ ਬਾਰੇ ਤੇ ਆਉਦੇ ਪਰਿਵਾਰਾਂ ਦੇ ਭਵਿੱਖ ਬਾਰੇ ਵੀ ਸੋਚਦੇ ਐ ਕਿ ਕਿਹੜੀ ਪਾਰਟੀ ਸਾਡੇ ਪਰਿਵਾਰਾਂ ਦੇ ਭਵਿੱਖ ਨੂੰ ਅੱਗੇ ਲੈ ਕੇ ਜਾ ਸਕਦੀ ਜਿਹੜੇ ਸਾਡੇ ਸਿੱਪੇ ਨੂੰ ਸਾਡੀਆਂ ਪੀੜ੍ਹੀਆਂ ਨੂੰ ਅੱਗੇ ਲੈ ਕੇ ਜਾ ਸਕਦੀ ਹੈ ਸੋ ਮੈਨੂੰ ਪੂਰਨ ਉਮੀਦ ਆ ਕਿ ਸਾਰੀਆਂ ਉਹ 네ਗੇਟਿਵ ਫੋਰਸਸ ਨੂੰ ਨਕਾਰਦੇ ਹੋਏ ਲੋਕ ਹਿੰਦੁਸਤਾਨ ਨੂੰ ਪਿਆਰ ਕਰਦੇ ਐ ਹਿੰਦੁਸਤਾਨ 'ਚ ਰਹਿ ਕੇ ਆਪਣੇ ਹੱਕਾਂ ਦੀ ਰਾਖੀ ਕਰਾਉਣਾ ਚਾਹੁੰਦਾ ਪੰਜਾਬ ਉਸ ਸੋਚ 'ਤੇ ਪੈਰਾ ਦੇ ਕੇ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਗੇਰ ਤੋਂ ਜਿਤਾ ਕੇ ਬਿਠਾ ਜਿਹੜਾ ਅੱਜ ਦਾ ਸਾਡਾ ਇੱਕ ਜੀ ਵਰਕਰ ਮਿਲਣੀ ਜਿਹੜੇ ਸਾਡੇ ਕਾਂਗਰਸ ਪਾਰਟੀ ਦੇ ਵਿਧਾਨ ਸਭਾ ਹਲਕਾ ਤਰਨਤਾਰਨ ਦੇ ਬਲਾਕ ਲੈਵਲ ਤੇ ਜ਼ਿਲ੍ਹਾ ਲੈਵਲ ਤੇ ਜਾਂ ਪਿੰਡ ਲੈਵਲ ਤੇ ਜਿਹੜੇ ਸਾਡੇ ਬੂਥ ਕਮੇਟੀਆਂ ਦੇ ਇੰਚਾਰਜ ਨੇ ਜਾਂ ਬੂਥ ਵਰਕਰ ਅੱਜ ਸਿਰਫ ਤੇ ਸਿਰਫ ਉਹਨਾਂ ਦੀ ਪ੍ਰਧਾਨ ਜੀ ਵੱਲੋਂ ਮੀਟਿੰਗ ਕੀਤੀ ਗਈ ਸੀ ਜਿਹੜੀ ਜਿਮਣੀ ਚੋਂ ਦਾ ਵਿਗੜਵਜਾਉਣ ਲਈ ਅਤੇ ਪ੍ਰਧਾਨ ਜੀ ਨੇ ਸਾਨੂੰ ਜੋ ਹੁਕਮ ਕੀਤੇ ਨੇ ਸਾਨੂੰ ਸਾਰਿਆਂ ਨੂੰ ਵੰਡ ਕੇ ਡਿਊਟੀਆਂ ਦਿੱਤੀਆਂ ਜਾਣਗੀਆਂ ਜਿੱਦ ਨੂੰ ਜਿੱਦ ਨੂੰ ਜਿੱਥੇ ਡਿਊਟੀ ਮਿਲੇਗੀ ਅਸੀਂ ਪੂਰੀ ਤਨਦੇਹੀ ਨਾਲ ਨਿਭਾ ਕੇ ਤੇ ਕਾਂਗਰਸ ਪਾਰਟੀ ਨੂੰ ਇਹ ਸੀਟ ਜਿੱਤ ਕੇ ਉਹਦੀ ਝੋਲੀ ਪਾਵਾਂਗੇ ਸਤਿਗੁਰ ਸੱਚੇ ਪਾਸ਼ਾ ਕਿਰਪਾ ਕਰੇ ਅੱਜ ਦੀ ਇੱਕ ਵਰਕਰ ਮੀਟਿੰਗ ਜੀ ਵਰਕਰਾਂ ਜੀ ਇੰਨਾ ਉਸ਼ਾ ਸੀ ਕਿ ਸੀਟ ਸਾਨੂੰ ਮੈਨੂੰ ਦੇ ਵਿਰੋਧਤਾ ਚ ਕੋਈ ਨਜ਼ਰ ਹੀ ਨਹੀਂ ਉਹ ਤੇ ਸੀਟ ਕਾਂਗਰਸ ਪਾਰਟੀ ਬੜੇ ਵੱਡੇ ਮਾਰਜਿਨ ਨਾਲ ਜਿੱਤੇਗੀ ਵਰਕਰਾਂ ਨੂੰ ਪ੍ਰਧਾਨ ਜੀ ਨੇ ਪੂਰਨ ਭਰੋਸਾ ਦਿਵਾਇਆ ਕਿ ਕਾਂਗਰਸ ਸਮੁੱਚੀ ਕਾਂਗਰਸ ਪਾਰਟੀ ਤੁਹਾਡੇ ਨਾਲ ਡਟ ਕੇ ਖੜੀ ਹੈ ਕਿਸੇ ਵੀ ਤਰ੍ਹਾਂ ਦਾ ਕਿਸੇ ਸਰਕਾਰੀ ਜਿਹੜਾ ਤੰਤਰ ਮੰਤਰੇ ਦਾ ਵਰਤਨੇ ਨੇ ਡਰਨ ਘਬਰਾਉਣ ਦੀ ਲੋੜ ਨਹੀਂ ਆ ਉਹ ਖੁਦ ਇੱਥੇ ਬਹਿਣਗੇ ਉਹਨਾਂ ਦੀ ਅਗਵਾਈ 8 ਸੀਟ ਲੜਾਂਗੇ ਤਾਂ ਡਟ ਕੇ ਕਾਂਗਰਸੀ ਵਰਕਰਾਂ ਦੇ ਨਾਲ ਖੜੇ ਹੋਵਾਂਗੇ ਵੇਖੋ ਅੱਜ ਸਾਡੇ ਪ੍ਰੈਜ਼ੀਡੈਂਟ ਰਾਜਾ ਵੜਿੰਗ ਜੀ ਜਿਹੜੇ ਆ ਉਹ ਆਏ ਹੀ ਤਰਨ ਤਰਨ ਉਹਨਾਂ ਨੇ ਜਿਹੜੀ ਅੱਜ ਜਿਹੜੇ ਐਕਟਿਵ ਮੈਂਬਰ ਆ ਜਾਂ ਅਹੁਦੇਦਾਰ ਉਹਨਾਂ ਦੀ ਮੀਟਿੰਗ ਲਈ ਹੈ ਰੈਲੀ ਨਹੀਂ ਸੀ ਕੋਈ ਪਹਿਲੀ 3400 ਦੇ ਕਰੀਬ ਜਿਹੜਾ ਇੱਥੇ ਬੰਦਾ ਆਇਆ ਸੀਗਾ ਤੇ ਉਹ ਸਾਰਾ ਅੱਜ ਤੋਂ ਸਮਝੋ ਵੀ ਇਲੈਕਸ਼ਨ ਤਰਨਦਾਰਾਂ ਦੇ ਸ਼ੁਰੂ ਹੋ ਗਏ ਜੀ ਤੇ ਬਹੁਤ ਐਕਟਿਵਲੀ ਉਹਨਾਂ ਨੇ ਜਿੰਨੇ ਵੀ ਅਹੁਦੇਦਾਰ ਸੀ ਸਾਰਿਆਂ ਨੂੰ ਇਨਸਟਰਕਸ਼ਨਾਂ ਦਿੱਤੀਆਂ ਕਿ ਆਪ ਆਪਣੇ ਅੱਗੇ ਜੜਜੋ ਤੇ ਜਿਹੜੇ ਤਰਨਦਾਰਨ ਵਾਸਤੇ ਕੈਂਡੀਡੇਟ ਜਦੋਂ ਵੀ ਪਾਰਟੀ ਰੋਹੂਗੀ ਉਹਦੇ 'ਚ ਕੁਸਮਾ ਲੱਗ ਸਕਦਾ ਲੇਕਿਨ ਤੁਸੀਂ ਅੱਜ ਤੋਂ ਸਮਝੋ ਵੀ ਇਲੈਕਸ਼ਨ ਤੁਹਾਡੀ ਚੱਲੂਗਾ